ਓ ਭਾਈ, ਉਹ ਕਿਉਂ ਮਰਨ ਲੱਗਾ ਵਾ?
ਤੇ ਹੋਰ ਕੀ ਕਰਾਂ ਯਾਰ ਮੈਂ, ਰੋਜ਼ ਰੋਜ਼ ਦੇ ਘਰ ਵਾਲੀ ਦੇ ਹੱਥੋਂ ਮਰਨ ਨਾਲੋਂ ਇੱਕ ਵਾਰੀ ਮਰਨਾ ਚੰਗਾ।
ਉਹ ਨਹੀਂ ਯਾਰ, ਤੂੰ ਮੈਨੂੰ ਦੱਸ ਕੀ ਹੋਇਆ?
ਭਾਜੀ, ਬਹੁਤ ਦੁਖੀ ਕੀਤਾ ਪਿਆ ਮੇਰੀ ਘਰ ਵਾਲੀ ਨੇ। ਭਾਜੀ, ਛੱਡ ਦੋ, ਨਹੀਂ ਜਾਣਾ ਮੈਂ। ਭਾਜੀ, ਸਬਜ਼ੀ 'ਚ ਲੂਣ ਜ਼ਿਆਦਾ ਪੈ ਜਾਵੇ ਤਾਂ ਕੁੱਟਦੀ ਆ, ਘੱਟ ਪੈ ਜਾਵੇ ਤਾਂ ਕੁੱਟਦੀ। ਭਾਜੀ, ਮੇਰੀ ਦਸ ਹਜ਼ਾਰ ਰੁਪਈਆ ਤਨਖਾਹ ਵਾ, ਸਾਰੀ ਉਹਦੀ ਸੁਰਖੀ ਬਿੰਦੀ, ਕਦੇ ਸੂਟ ਲੈ ਦੋ। ਭਾਜੀ, ਆਪਣੇ ਲਈ ਅੱਜ ਤੱਕ ਕੁਛ ਨਹੀਂ ਲਿਆ। ਆ ਚੱਪਲਾਂ ਭਾਜੀ ਉਹਦੀਆਂ ਪਾਉਂਦਾ ਪੁਰਾਣੀਆਂ, ਦੇ ਲੋ ਗੁਲਾਬੀ ਚੱਪਲਾਂ ਭਾਜੀ। ਭਾ ਵਿਚੋਲੇ ਨੇ ਵੀ ਮੇਰੇ ਨਾਲ ਧੋਖਾ ਕੀਤਾ। ਵਿਆਹ ਤੋਂ ਪਹਿਲਾਂ ਮੈਨੂੰ ਕਹਿੰਦਾ ਸੀ ਕੁੜੀ ਕਹੂ ਆ ਪੂਰੀ। ਉਹਦਾ ਵਧੀਆ ਹੋਇਆ ਮਰ ਗਿਆ ਪਿਛਲੇ ਹਫਤੇ ਮਲੇਰੀਆ ਨਾਲ, ਨਹੀਂ ਤਾਂ ਮੈਂ ਮਾਰਨਾ ਸੀ। ਮੈਂ ਤਾਂ ਸਾਰਿਆਂ ਨੂੰ ਇਹੀ ਭਾਜੀ ਕਹੂੰਗਾ, ਵਿਆਹ ਨਾ ਕਰਾਇਓ। ਵਿਆਹ ਤੋਂ ਪਹਿਲਾਂ ਬੰਦਾ ਰਾਜਾ ਹੁੰਦਾ, ਉਹੀ ਰਾਜਾ ਵਿਆਹ ਤੋਂ ਬਾਅਦ ਘਰ ਵਾਲੀ ਦਾ ਗੁਲਾਮ ਬਣ ਜਾਂਦਾ ਭਾਜੀ। ਭਾਜੀ, ਪੋਚੇ ਮੈਂ ਲਾਉਣਾ, ਕੱਪੜੇ ਭਾਂਡੇ ਮੈਂ ਧੋਣਾ, ਭਾਜੀ ਨਿਆਣਿਆਂ ਨੂੰ ਤਿਆਰ ਕਰਕੇ ਸਕੂਲੇ ਮੈਂ ਛੱਡ ਕੇ ਆਉਣਾ, ਇਹ ਵਿਹਲੀ ਘਰੇ ਬੈਠੀ ਆਪਰੀ ਰਹਿੰਦੀ ਆ।
ਵੀਰ, ਕਿੰਨੇ ਨਿਆਣੇ ਆ ਤੇਰੇ?
ਭਾਜੀ, ਪੰਜ ਕੁ ਹੈਗੇ ਆ। ਭਾਜੀ, ਇੱਕ ਮੱਠੀ ਵੀ ਲੈ ਦਿਓ ਯਾਰ ਸੁੱਕੀ ਜਾ।